ਜੀ ਆਪਣਾ?
ਉਹ ਆ ਜਾਓ ਨਾ ਇਹਨੂੰ।
ਪ੍ਰਿਤਪਾਲ ਕੁਮਾਰ ਹੈ ਜੀ।
ਹਾਂਜੀ, ਇਹ ਕੀ ਇਹ ਕਾਕਾ ਜੀ, ਪ੍ਰੈਸ ਕਲੱਬ 'ਚ ਆਏ ਹੋ ਤੁਸੀਂ ਬਠਿੰਡੇ, ਕੀ ਮਾਮਲਾ ਕੀ ਆ?
ਕਾਕਾ ਵੀ ਕਹਿੰਦੇ ਆ। ਮਾਮਲਾ ਸੀ ਪਿੰਡ ਘੁੱਦਾ ਦੇ ਸਰਪੰਚ ਨੇ ਜੀ ਮੇਰੇ ਵਾਈਫ ਸੀ ਸੀਮਾ ਰਾਣੀ।
ਹਾਂਜੀ।
ਅਸੀਂ ਕੰਮ ਕਰਨਾ ਚਾਹੁੰਦੇ ਆ, ਇਮਾਨਦਾਰੀ ਨਾਲ ਕੰਮ ਕਰਨਾ ਚਾਹੁੰਦੇ ਆ, ਨਾ ਪੈਸਾ ਖਾਣਾ ਨਾ ਕਿਸੇ ਨੂੰ ਖਾਣ ਦੇਣਾ। ਪਰ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ ਇਹ ਸਾਡੇ ਆਖੇ ਵੀ ਨਹੀਂ ਲੱਗਦੇ, ਗੱਲ ਨਹੀਂ ਸੁਣਦੇ, ਫੋਨ ਨਹੀਂ ਚੱਕਦੇ। ਤੇ ਸਾਨੂੰ ਇਹ ਆ ਵੀ ਇਹਨਾਂ ਤੇ ਪ੍ਰੈਸ਼ਰ ਹੈਗਾ ਓ ਐਸ ਡੀ ਜਗਤਾਰ ਆ ਜਿਹੜਾ ਮਨਪ੍ਰੀਤ ਦਾ, ਇਹ ਪ੍ਰਸ਼ਾਸਨ ਤੇ ਦਬਾਅ ਬਣਾ ਕੇ ਇਹ ਇਹੀ ਕਹਿ ਰਿਹਾ ਵੀ ਤੁਸੀਂ ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਫੰਡ ਨਹੀਂ ਵਰਤਣ ਦਿੰਦਾ, ਫੰਡ ਸਹੀ ਢੰਗ ਨਾਲ ਖਾਤੇ 'ਚ ਨਹੀਂ ਆਉਣ ਦਿੱਤੇ, ਪੂਰੇ ਨਹੀਂ ਆਉਣ ਦਿੱਤੇ।
ਹੂੰ
ਅਸੀਂ ਦੁਕਾਨਾਂ ਦੀ ਬੋਲੀ ਕੀਤੀ, ਉਹ ਬੋਲੀ ਕੈਂਸਲ ਕਰਾਉਣ ਵਾਲੇ ਪਾਸੇ ਤੁਰ ਤੁਰ ਪਿਆ ਵੀ ਕਰਨੀ ਨਹੀਂ ਬੋਲੀ। ਡੀ ਡੀ ਪੀ ਓ ਨੇ ਕਹਿੰਦਾ ਰਿਕਾਰਡ ਤਲਬ ਕਰ ਲਓ ਸਾਰਾ, ਇੱਥੇ ਬੁਲਾਓ, ਪਰੇਸ਼ਾਨ ਕਰਨਾ। ਸਾਨੂੰ ਤਾਂ ਇਹ ਵੀ ਆ ਵੀ ਕਿਤੇ ਇਹ ਕਿਸੇ ਦਬਾਅ ਪਾ ਕੇ ਕੋਈ ਨਾ ਕੋਈ ਸਾਡੇ ਤੇ ਕਿਸੇ ਕਿਸਮ ਦਾ ਗਲਤ ਐਲੀਗੇਸ਼ਨ ਵੀ ਲਾ ਸਕਦਾ, ਕੋਈ ਪਰਚਾ ਵੀ ਕਰਵਾ ਸਕਦਾ, ਕਿਉਂਕਿ ਪਹਿਲੇ ਦਿਨ ਤੋਂ ਹੀ ਇਹਦੀ ਨੇਚਰ ਰਹੀ ਹੈ ਸ਼ੁਰੂ ਤੋਂ ਹੀ।
ਇਹ ਕੀ ਨਾਮ ਸੀ ਜੇ ਦੱਸਿਆ ਤੁਸੀਂ? ਜਗਤਾਰ
ਜਗਤਾਰ ਸਿੰਘ ਓ ਐਸ ਡੀ।
ਅੱਛਾ ਜੀ। ਇਹ ਪੋਲੀਟੀਕਲ ਰੰਜਿਸ਼ ਵੀ ਕੋਈ ਹੈਗੀ ਹੈ ਤੁਹਾਡੀ? ਤੁਸੀਂ ਕਿਹੜੀ ਪਾਰਟੀ ਦੇ ਹੋ?
ਨਹੀਂ, ਪਾਰਟੀ ਤਾਂ ਅਸੀਂ ਤਾਂ ਕਾਂਗਰਸੀ ਹੋਈ ਹਾਂ ਤੇ ਇਹ ਹੁਣ ਕਾਂਗਰਸੀ ਬਣਿਆ, ਪਹਿਲਾਂ ਦੂਜੇ ਪਾਸੇ ਸੀਗੇ।
ਹਾਂਜੀ।
ਤੇ ਪਰ ਇਹ ਵੀ ਸਾਡੇ ਬਰਾਬਰ ਜਿਹੜਾ ਕੈਂਡੀਡੇਟ ਸੀ ਉਹਨਾਂ ਦਾ ਸ਼ਰੀਕੇ ਚੋਂ ਚਾਚੀ ਲੱਗਦੀ ਸੀ ਇਹਨਾਂ ਦੀ, ਉਹਨਾਂ ਨੂੰ ਹਰਾਇਆ ਪਿੰਡ ਦੇ ਲੋਕਾਂ ਨੇ, ਸਾਨੂੰ ਜਿਤਾਤਾ।
ਅੱਛਾ,
ਰੰਜਿਸ਼ ਤਾਂ ਇਹੀ ਰੰਜਿਸ਼ ਹੈ।
ਅੱਛਾ, ਕਾਂਗਰਸੀ ਹੋ ਕੇ ਤੁਹਾਡੇ ਨਾਲ ਹੀ ਰੰਜਿਸ਼ ਰੱਖਦੇ?
ਨਹੀਂ, ਕਾਂਗਰਸੀ ਅਸੀਂ ਤਾਂ ਹੈਗੀ, ਸਾਡੀ ਤਾਂ ਸਾਰੀ ਕਾਂਗਰਸ ਨੇ ਮਦਦ ਕੀਤੀ ਹੈ, ਸਾਰੇ ਪਿੰਡ ਦੀ ਕਾਂਗਰਸ ਨੇ ਮਦਦ ਕੀਤੀ ਹੈ।
ਤੇ ਤੁਸੀਂ
ਉਹ ਵੀ ਕਾਂਗਰਸੀ, ਤੁਸੀਂ ਵੀ ਕਾਂਗਰਸੀ ਹੋ ਵੀ ਯਾਰ, ਕੀ ਮਕਸਦ ਮਕਸਦ ਕੀ ਹੈ ਉਹਦਾ ਜੀ?
ਉਹ ਪਤਾ ਨਹੀਂ ਹੁਣ ਜੇ ਕਾਂਗਰਸੀ ਹੁੰਦੇ ਤਾਂ ਫਿਰ ਸਾਡੀ ਮਦਦ ਕਰਦੇ ਜੀ ਉਹ।
ਤੁਸੀਂ ਵਿੱਤ ਮੰਤਰੀ ਕੋਲੇ ਨਹੀਂ ਗਏ, ਮਨਪ੍ਰੀਤ ਕੋਲੇ, ਵੀ ਇਸ ਇਸ ਤਰ੍ਹਾਂ ਸਾਡੇ ਨਾਲ ਹੋ ਰਿਹਾ?
ਨਹੀਂ, ਅਸੀਂ ਗਏ ਨਹੀਂ ਜੀ, ਇੱਕ ਦੋ ਵਾਰੀ ਕੋਸ਼ਿਸ਼ ਕੀਤੀ ਹੈ ਉਹਨਾਂ ਨੂੰ ਮਿਲਣ ਦੀ, ਕਿਹਾ ਵੀ ਸੀਗਾ ਜਿਹੜੇ ਉਹਨਾਂ ਦੇ ਨੇੜਲੇ ਬੰਦੇ ਵੀ ਸਾਨੂੰ ਉਹਨਾਂ ਦਾ ਟਾਈਮ ਲੈ ਦਿਓ ਮਿਲਣਾ, ਪਰ ਨਹੀਂ ਕਦੇ ਮਿਲਣ ਦਾ ਕੋਈ ਟਾਈਮ ਹੀ ਨਹੀਂ ਮਿਲਿਆ ਕਿਤੇ।
ਹੂੰ। ਕੀ ਕੀ ਅਹ, ਉਹਦੀ ਨੇਚਰ ਕੀ ਕੀ ਰੱਖਦਾ, ਕੀ ਤੁਹਾਡੇ ਨਾਲ ਕੀ ਕਹਿੰਦਾ, ਉਹਦਾ ਮਕਸਦ ਕੀ ਉਹਦਾ ਮੇਨ?
ਮਕਸਦ ਕੀ ਹੈ ਉਹਦਾ ਜੀ?
ਮਕਸਦ ਤਾਂ ਇਹ ਵੀ ਪਿੰਡ 'ਚ ਹਾਈਲਾਈਟ ਨਾ ਹੋਣ, ਵੀ ਚਲੋ ਜਿੱਤ ਕੇ ਤਾਂ ਹੀ ਤੁਰੇ ਫਿਰ ਫਿਰਿਆ ਫਿਰਾਂ ਵੀ ਤੁਰੇ ਫਿਰਨਗੇ ਪੰਜ ਸਾਲ, ਕੰਮ ਨਹੀਂ ਹੋਣਗੇ, ਲੋਕਾਂ 'ਚ ਬਦਨਾਮ ਹੋਣਗੇ।
ਅੱਛਾ, ਬਦਨਾਮ ਕਰਨ ਵਾਸਤੇ ਤੁਹਾਨੂੰ।
ਹਾਂ,
ਅੱਛਾ ਅੱਛਾ
ਅਸੀਂ ਵੈਸੇ ਫਿਰ ਵੀ ਉਹ ਮਨਰੇਗਾ ਸਾਡੇ ਕੰਮ ਪਾਸ ਹੋਏ ਹੋਏ ਸੀਗੇ, ਉਹ ਚੁਰੰਜਾ ਲੱਖ ਰੁਪਏ ਦੇ ਕੰਮ ਅਸੀਂ ਸ਼ੁਰੂ ਕੀਤੇ ਆ। ਜੇ ਨਾ ਕਰਦੇ ਤਾਂ ਉਹ ਇਕੱਤੀ ਮਾਰਚ ਤੋਂ ਬਾਅਦ ਲੈਪਸ ਹੋ ਜਾਣੇ ਸੀ ਫੰਡ ਸਾਰੇ।
ਅੱਛਾ, ਤੇ ਪਿੰਡ ਦੀ ਪੰਚਾਇਤ ਆਈ ਹੈ ਸਾਰੀ ਅੱਜ?
ਇਹ ਸਾਰੇ ਪਿੰਡ ਦੇ ਸਮੁੱਚੀ ਪੰਚਾਇਤ ਆ ਜੀ।
ਜੀ। ਸਰਪੰਚ ਵਾਈਫ ਆ ਤੁਹਾਡੀ?
ਹਾਂਜੀ।
ਹਾਂਜੀ। ਇਹ ਕੀ ਕਹਿਣਾ, ਕੀ ਨਾਮ ਹੈ ਜੀ ਆਪਣਾ?
ਜੀ ਸੀਮਾ ਰਾਣੀ।
ਤੁਸੀਂ ਕਾਂਗਰਸ ਦੇ ਸਰਪੰਚ ਹੋ ਮੌਜੂਦਾ?
ਹਾਂਜੀ।
ਅੱਛਾ, ਕੌਣ ਬੰਦਾ, ਕੀ ਨਾਮ ਆ ਉਹਦਾ ਜਿਹੜਾ ਤੁਹਾਡੇ ਨਾਲ ਇਸ ਤਰ੍ਹਾਂ ਕਰ ਰਹੀ ਹੈ?
ਜੀ ਜਗਤਾਰ ਸਿੰਘ ਹੈ ਜੀ, ਓ ਐਸ ਡੀ ਮਨਪ੍ਰੀਤ ਸਿੰਘ।
ਅੱਛਾ, ਕੀ ਕਹਿੰਦੇ ਆ?
ਬਸ ਜੀ ਕਹਿਣਾ ਨਹੀਂ ਗਾ ਕੁਛ ਜੀ, ਸਾਡੇ ਕੰਮ ਹੀ ਨਹੀਂ ਹੁੰਦੇ ਪਏ ਪਿੰਡ ਵਿੱਚ। ਅਸੀਂ ਜੋ ਕੰਮ ਸ਼ੁਰੂ ਕੀਤੇ ਹੈ ਉਹ ਪੂਰੇ ਨਹੀਂ ਹੋ ਰਹੇ। ਸਾਡੇ ਸੈਕਟਰੀ ਨਹੀਂ ਸਾਡੀ ਗੱਲ ਸੁਣਦੇ, ਬੀਡੀਓ ਨਹੀਂ ਸਾਡੀ ਗੱਲ ਸੁਣਦਾ ਕੋਈ ਵੀ।
ਹੋਰ ਉੱਚ ਅਧਿਕਾਰੀਆਂ ਕੋਲੇ ਨਹੀਂ ਗਏ ਤੁਸੀਂ? ਹੋਰ ਮਨਪ੍ਰੀਤ ਨਾਲ?
ਅਸੀਂ ਅਸੀਂ ਕੀਤੀ ਅਸੀਂ ਵੀ ਪਹੁੰਚ ਕੀਤੀ ਹੈ ਜੀ, ਏਡੀਸੀ ਨੂੰ ਮਿਲੇ ਸੀ ਜੀ ਅਸੀਂ, ਵੀਡੀਓ ਨੂੰ ਵੀ ਲੈਟਰ ਵੀ ਲਿਖੇ, ਕੋਈ ਸੁਣਵਾਈ ਨਹੀਂ ਹੈਗੀ ਸਾਡੀ।
ਅੱਛਾ, ਕੋਈ ਸੁਣਵਾਈ ਨਹੀਂ। ਹੁਣ ਕੀ ਤੁਹਾਡਾ ਅੱਗੇ ਅਹ, ਜਿਹੜਾ ਮੇਨ?
ਨਾ ਜੀ। ਅਸੀਂ ਅੱਜ ਡੀਸੀ ਸਾਹਿਬ ਨੂੰ ਮਿਲਣਾ ਸੀ, ਉਹਨਾਂ ਨੂੰ ਦੱਸਣੀ ਸੀ ਆਪਦੀ ਗੱਲ, ਉਹਨਾਂ ਨੂੰ ਮਿਲਾਂਗੇ ਹੁਣ ਜਾ ਕੇ।
ਅੱਛਾ,
ਅਸੀਂ ਸੀਐਮ ਸਾਹਿਬ ਨੂੰ ਵੀ ਲੈਟਰ ਲਿਖੇ,
ਸੀਐਮ ਸਾਹਿਬ ਨੂੰ ਮਿਲੇ ਹੋ ਤੁਸੀਂ?
ਮਿਲੇ ਨਹੀਂ ਜੀ, ਲੈਟਰ ਲਿਖੇ ਬਸ।
ਇਹ ਸਾਰੇ ਪੰਚਾਇਤ ਦੇ ਪੰਚਾਇਤ ਦੇ ਬੰਦੇ ਸਾਰੇ?
ਹਾਂਜੀ ਹਾਂ।
ਕੀ ਨਾਮ ਹੈ ਆਪਣਾ ਜੀ?
ਮੈਂ ਕਰਤਾਰ ਸਿੰਘ ਜੀ।
ਕਰਤਾਰ ਸਿੰਘ ਜੀ, ਅਹ, ਅਹ, ਕਿਵੇਂ ਆਏ ਤੁਸੀਂ ਪ੍ਰੈਸ ਕਲੱਬ ਦੇ ਵਿੱਚ? ਕੀ ਮਾਮਲਾ ਕੀ ਹੈ ਪੂਰਾ ਦੱਸਿਓ।
ਪ੍ਰੈਸ ਕਲੱਬ ਦੇ ਵਿੱਚ ਅਸੀਂ ਵੀ ਸਾਡੀ ਪੰਚਾਇਤ ਨੇ ਕੰਮ ਤੋਰਿਆ ਜੀ,
ਅੱਛਾ ਜੀ।
ਉਹਦੇ ਕਰ ਉਸੇ ਦਾ ਕਰਕੇ ਅਸੀਂ ਆਏ ਹਾਂ।
ਹੂੰ
ਤੇ ਪਰ ਉਹ ਕੋਲੇ ਓ ਐਸ ਡੀ ਹੈ ਜਗਤਾਰ ਸਿੰਘ, ਉਹ ਕੰਮ ਨਹੀਂ ਹੋਣ ਦੇ ਰਿਹਾ ਸੀ।
ਹੂੰ
ਕੱਲ ਅਸੀਂ ਪੰਚਾਇਤ ਦੀ ਬੋਲੀ ਕਰਾਈ ਆ ਦੁਕਾਨਾਂ ਦੀ, ਸੋਲਾਂ ਦੁਕਾਨਾਂ ਸਾਡੇ ਕੋਲੇ।
ਅੱਛਾ
ਉਹ ਪਹਿਲਾਂ ਦੁਕਾਨ ਸੀ ਸਾਢੇ ਸੱਤ ਸੌ ਜਗਤਾਰ ਕੋਲੇ, ਜਗਤਾਰ ਦੇ ਫਾਦਰ ਕੋਲੇ ਤੇ ਦਾਦੇ ਕੋਲੇ, ਤਿੰਨ ਦੁਕਾਨਾਂ ਸੀ।
ਹੂੰ
ਉਹ ਦੁਕਾਨਾਂ ਇਹਨਾਂ ਨੇ ਦਸ ਹਜ਼ਾਰ ਰੁਪਏ ਚ ਲਈਆਂ ਸੀ ਸਾਲ ਤੇ।
ਅੱਛਾ ਜੀ।
ਗਾਂਹ ਠੇਕੇਦਾਰਾਂ ਨੂੰ ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਤੇ ਇੱਕ ਦੁਕਾਨ ਦਿੱਤੀ। ਸ਼ਰਾਬ ਦੇ ਠੇਕੇ ਨੂੰ ਦਫ਼ਤਰ ਬਣਾਈ ਬੈਠੇ। ਦਸ ਸਤਾਰਾਂ ਤੋਂ ਲੈ ਕੇ ਹੁਣ ਤੱਕ ਉਹਨੇ ਸਾਨੂੰ ਕੋਈ ਕਿਰਾਇਆ ਨਹੀਂ ਦਿੱਤਾ ਪੰਚਾਇਤ ਨੇ।
ਉਹਨੇ ਠੇਕੇਦਾਰ ਨੇ ਉਹਦੇ ਜਿਹੜੇ?
ਜਗਤਾਰ ਤੋਂ ਲੈਣਾ, ਠੇਕੇਦਾਰ ਤੋਂ ਲੈਣਾ ਨਹੀਂ, ਉਹ ਠੇਕੇਦਾਰ ਨੂੰ ਦੀ ਬੈਠੇ।
ਅੱਛਾ ਅੱਛਾ, ਉਹ ਠੇਕੇਦਾਰ ਨੇ।
ਹਾਂ ਹਾਂ
ਹੁਣ ਕੀ ਮੰਗ ਹੈ ਤੁਹਾਡੀ ਕੋਈ?
ਹੁਣ ਸਾਡੀ ਮੰਗ ਹੈ ਵੀ ਦੁਕਾਨਾਂ ਦਿੱਤੀਆਂ ਕੱਲ ਮਤਾ ਪੰਦਰਾਂ ਸੋਲਾਂ ਦਿਨ ਪਹਿਲਾਂ ਅਨਾਊਂਸਮੈਂਟਾਂ ਕਰਾ ਕੇ WhatsApp ਤੇ ਪਾ ਕੇ ਸਪੀਕਰਾਂ 'ਚ ਬੋਲੇ ਆ ਵੀ ਇਸ ਦੁਕਾਨਾਂ ਕਿਰਾਏ ਤੇ ਦੇਵਾਂਗੇ ਤੇ ਬੋਲੀ ਹੋਊਗੀ। ਕੱਲ ਅਸੀਂ ਬੋਲੀ ਕਰਾਤੀ। ਉਸ ਤੋਂ ਬਾਅਦ ਉਹਦਾ ਜਗਤਾਰ ਦਾ ਫਾਦਰ ਵੀ ਉੱਥੇ ਹੀ ਬੈਠਾ ਸੀਗਾ ਪੰਚਾਇਤ ਦੇ ਵਿੱਚ।
ਅੱਛਾ
ਉਹਨੇ ਜਗਤਾਰ ਨੂੰ ਫੋਨ ਕਰਕੇ ਦਾ ਉਹਦਾ ਡੀਡੀਪੀਓ ਨੂੰ ਕਹਿ ਕੇ ਤੇ ਪੰਚਾਇਤ ਦਾ ਰਿਕਾਰਡ ਤਲਬ ਕਰਾ ਲਿਆ ਕਿ ਸਾਡੀ ਕੋਈ ਨਹੀਂ ਸੁਣਦਾ,
ਜੀ, ਕੋਈ ਸੁਣਵਾਈ ਨਹੀਂ ਹੋਣੀ।
ਕੋਈ ਸੁਣਵਾਈ ਨਹੀਂ।
ਜੇ ਨਾ ਹੁਣ ਤੁਹਾਡੀ ਅੱਗੇ ਵੀ ਸੁਣੀ ਗਈ ਤਾਂ ਕੀ ਤੁਹਾਡਾ ਅੱਗੇ ਐਕਸ਼ਨ?
ਫਿਰ ਅਸੀਂ ਸੰਘਰਸ਼ ਕਰਾਂਗੇ,
ਅੱਛਾ,
ਪਿੰਡ ਲੈਵਲ ਤੇ ਸੰਘਰਸ਼ ਕਰਾਂਗੇ।
ਤੁਸੀਂ ਪਿੰਡ ਦੇ ਵਿੱਚ ਮੌਜੂਦਾ ਵਰਕਰ ਹੋ ਤੁਸੀਂ ਕਾਂਗਰਸ?
ਹੈਂ ਨਾਗਰਿਕ ਨਾਗਰਿਕ ਹਾਂ ਜੀ ਮੈਂ ਉੱਥੋਂ ਦਾ।
ਨਾਗਰਿਕ, ਆਮ ਨਾਗਰਿਕ ਪਿੰਡ ਦੇ।
ਹਾਂਜੀ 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 ਪਿੰਡ ਦੇ।
ਇਹ ਸਾਰੇ ਪਿੰਡ ਦੇ ਪੰਚਾਇਤ ਹੈ?
ਹਾਂ, ਸਾਰੇ ਪਿੰਡ ਦੀ ਪੰਚਾਇਤ ਹੈ ਜੀ। ਗਿਆਰਾਂ ਦੇ ਗਿਆਰਾਂ ਮੈਂਬਰ ਹੈ, ਉਹਨਾਂ ਨੂੰ ਕੋਈ ਮੈਂਬਰ ਨਹੀਂ ਬਾਰ੍ਹਵਾਂ ਸਰਪੰਚ।
ਤੁਸੀਂ ਤੁਸੀਂ ਵਿੱਤ ਮੰਤਰੀ ਨਾਲ ਗੱਲ ਹੋਈ ਹੈ ਕੋਈ ਮ- ਮੰਤਰੀ?
ਨਹੀਂ ਜੀ, ਅਜੇ ਤੱਕ ਸਾਡੀ ਕੋਈ ਗੱਲ ਨਹੀਂ। ਕੋਸ਼ਿਸ਼ ਕੀਤੀ ਹੈ ਪਰ ਕਿੱਥੇ ਮਿਲਣ ਦਿੰਦੇ ਆ, ਦੋ ਐਸ ਡੀ ਫਿਰਦੇ ਇਹਨਾਂ ਦੀ ਗੱਲ ਹੀ ਨਹੀਂ ਹੋਣ ਦੀ।
ਕਾਪੀ ਹੈ ਤਾਂ ਵੀ ਪ੍ਰਸ਼ਨ ਦੀ ਕਾਪੀ।
ਹੈਂ ਹਾਂਜੀ, ਦੋ ਹੈ।
ਇਹ ਐਪਲੀਕੇਸ਼ਨ ਇਹ ਐਪਲੀਕੇਸ਼ਨ ਦਿੱਤੀ ਹੋਈ ਹੈ।
ਹੈਂ ਹਾਂਜੀ ਹਾਂਜੀ।